ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਅੱਜ ਤਾਂ ਟਾਈਮ ਨਾਲ ਹੀ। ਥੋੜਾ ਕੰਮ ਸੀ, ਮਨਪ੍ਰੀਤ ਨੂੰ ਸੱਦਿਆ ਸੀਗਾ ਤੇ ਇੱਕ ਚੀਜ਼ ਮੰਗਾਈ ਸੀ ਤੇ ਮੈਂ ਕਿਹਾ ਚੱਲ ਅੱਜ ਵੀਡੀਓ ਵੀ ਨਹੀਂ ਪਾਈ, ਲੇਟ ਹੋ ਗਏ, ਮੰਨ ਕੇ ਚਲੋ ਵੀ ਲੇਟ ਨਹੀਂ, ਟਾਈਮ ਨਾਲ ਇੱਧਰ ਨੂੰ ਆ ਗਏ। ਚਲੋ ਫਿਰ ਮਨਪ੍ਰੀਤ ਨੂੰ ਸਮਾਨ ਫੜਾਈਏ ਤੇ ਫਿਰ ਵੀਡੀਓ ਪਾਵਾਂ ਚੱਲ ਕੇ। ਹਾਂਜੀ, ਆ ਗਏ ਜੀ ਇੱਧਰ ਸ਼ੌਂਕੀ ਜੱਟ ਕੋਲੇ। ਸ਼ੌਂਕੀ ਜੱਟ ਤਾਂ ਹੈ ਨਹੀਂ। ਚੋਬਰਾ ਜਾਣਾ ਯਾਰ? ਕਿੱਥੇ ਜਾਣਾ ਤੂੰ ਹੁਣ? ਕਟਿੰਗ? ਉਰੇ ਆਪਾਂ ਤੇਰੀ ਕਟਿੰਗ ਦਿਖਾ ਵੀ ਕਟਾਉਣ ਵਾਲੇ ਵਾਲ ਹੈਗੇ ਤੇਰੇ, ਦੱਸੀ ਮੈਨੂੰ ਮਾੜਾ ਜਿਹਾ। ਵੀ ਦੱਸ ਕਿੱਥੋਂ ਕਟਾਉਣੇ ਵਾਲ?
ਜਾਣਾ ਹੈਗਾ।
ਨਹੀਂ, ਵਾਲ ਤੂੰ ਕਟਾਉਣੇ ਕਿੱਥੋਂ, ਦੱਸੀ ਮੈਨੂੰ।
ਜਾਣਾ ਕਿਤੇ।
ਕਿਹੜੇ ਪਾਸੇ ਕਟਾਉਣੇ ਆ? ਵਾਲ ਤੇਰੇ ਇੰਨੇ ਇੰਨੇ ਆ ਤੇ ਕਟਾਏਂਗਾ ਜੋ ਕੀ ਤੂੰ?
ਉਹ ਵਧੀਆ ਦਿਸਣ ਲੱਗ ਜਾਂਦਾ ਬੰਦਾ ਬਸ।
ਹੁਣ ਤਾਂ ਦਿਸੇਗਾ ਵਧੀਆ, ਘੰਟੇ ਨੂੰ ਵਧੀਆ ਬਣ ਜੂ ਕੰਮ। ਹੁਣ ਅੱਜ ਚੀਕਾਂ ਮਾਰੂਗਾ ਆਪੇ ਪੂਰੀਆਂ ਵਧੀਆ। ਐ ਐ ਐ ਕਰੂ ਕੱਲ ਲੈ ਵੱਜਣ ਲੱਗ ਗਈ ਨੀ ਚੀਕ ਨਾਲ ਦੀ ਨਾਲ ਹੀ। ਹੁਣ ਮੈਂ ਵੀਡੀਓ ਸੈੱਟ ਕਰ ਲਾਂ ਚੰਗਾ, ਮੈਂ ਵੀ ਘਰੇ ਜਾਣਾ ਹੁਣ। ਤੇ ਚੱਲ ਚੱਲੀਏ ਘਰੇ, ਘਰੇ ਧਰ ਕੇ ਆਉਣੀ ਯਾਰ ਤੂੰ। ਹਾਂਜੀ ਬਾਬਿਓ, ਤੇ ਹੁਣ ਚੱਲ ਪਿਆ ਆਪਾਂ ਖੇਤ ਨੂੰ। ਮੈਂ ਚੱਲ ਖੇਤ ਕੋਈ ਗੇੜਾ ਮਾਰੇਗੀ ਮਾੜਾ ਮੋਟਾ ਪਹਿਲਾਂ ਪਹਿਲਾਂ, ਤੇ ਫਿਰ ਕੀ ਗੋਰੇ ਕੋਲ ਚੱਲੀਏ ਗੁਰੂਸਰ। ਅੱਜ ਸ਼ਾਇਦ ਕੱਲ ਵੀ ਸ਼ਾਇਦ ਰਹੇਗੀ ਤੇ ਅੱਜ ਵੀ ਸ਼ਾਇਦ ਹੀ ਹੈ ਮੈਨੂੰ ਲੱਗਦਾ। ਤੇ ਬਾਕੀ ਬਾਅਦ ਚ ਵੇਖਾਂ ਕੀ ਬਣਦਾ ਗਾ, ਵੀ ਜਾਣਾ ਕਿ ਨਹੀਂ ਜਾਣਾ। ਤੇ ਮਨਪ੍ਰੀਤ ਥੋੜਾ ਕੰਮ ਗਿਆ, ਤੇ ਚਲੋ ਖੇਤ ਚੱਲੀਏ ਤੇ ਫਿਰ ਵੇਹਨੇ ਆ। ਤੇ ਖੇਤੋਂ ਆ ਗਏ ਸੀ ਤੇ ਨਹਾ ਲਏ ਧੋ ਲਏ ਤੇ ਹੁਣ ਚੱਲਦੇ ਆ ਗੋਰੇ ਕੋਲੇ, ਬਾਈ ਕੋਲੇ ਗੁਰੂਸਰ। ਤੇ ਹੁਣ ਤਾਂ ਪੱਕਾ ਹੀ ਜਾਣਾ, ਸੁਖਜਿੰਦਰ ਵੀ ਆਇਆ ਬੈਠਾ ਹੁੰਦਾ ਹਨਾ। ਤੇ ਆਪਾਂ ਰੈਡੀ ਹੋ ਗਏ, ਰੈਡੀ ਹੋਣ ਲੱਗੀ ਹੈ, ਨਹਾਉਣੇ ਸੀ, ਨਹਾ ਲਿਆ ਤੇ ਬਸ ਕੱਪੜੇ ਪਾ ਲਏ ਤੇ ਚਲੋ ਚੱਲੀਏ ਤੇ ਚੱਲ ਕੇ ਕਰਦੇ ਆ ਜੀ। ਆ ਗਿਆ ਕਹਿੰਦੇ ਸੁਖਜਿੰਦਰ ਪਿਉਰੀ ਵੀ ਆ ਚੁੱਕੇ ਜੀ। ਹੋਰ ਠੀਕ ਠਾਕ ਜੇ ਬਾਊ ਜੀ? ਤੇ ਚੋਬਰਾ ਹੁਣ ਸੈੱਟ ਆ ਵੀ ਮੂਡ ਤੇਰਾ?
ਵਧੀਆ ਜੀ।
ਜਮਾ ਓਕੇ ਰਿਪੋਰਟ ਤੇ ਹੈ। ਦੱਸ ਸੁਖਜਿੰਦਰਾ, ਕਿੱਥੇ ਜਾਣਾ ਆਪਾਂ ਅੱਜ ਫਿਰ?
ਆਪਾਂ ਬਾਈ ਗੋਰੇ ਕੋਲੇ।
ਗੋਰਾ ਗੁਰੂਸਰ ਉਸਤਾਦ।
ਉਸਤਾਦ ਜੀ।
ਉਸਤਾਦਾਂ ਦੇ ਉਸਤਾਦ। ਤੇ ਉਹਨਾਂ ਦੇ ਕਬੂਤਰਾਂ ਕਰਾਵਾਂ ਸ਼ੌਂਕ ਜਿੰਨਾ ਕੁ ਹੋ ਸਕਿਆ, ਜਿਹੜੇ ਖੁੱਡੇ ਨਵੇਂ ਪਾਏ ਉਹ ਵੀ ਦਿਖਾ ਦਿਆਂਗੇ ਨਾ।
ਯਾ ਯਾ।
ਤੇ ਬਾਕੀ ਅਸੀਂ ਬਾਜ਼ੀਆਂ ਵਾਸਤੇ ਕਾਇਮ ਹੀ ਸੁਖਜਿੰਦਰ ਆ ਕੇ ਸਾਰੇ। ਬਾਹਰ ਜਾ ਕੇ ਲੜਨਾ ਹੀ ਹੁੰਦਾ ਉੱਥੇ, ਤੇ ਲੜ ਕੇ ਹੀ ਮੁੜ ਆਉਣਾ ਸੀ। ਕਬੂਤਰ ਕੇ ਲਿਆਏ ਨਹੀਂ ਘਰੇ ਦੋਨੇ ਦੀ।
ਨਾ, ਆਪਾਂ ਦੋਨਾਂ ਨੇ ਇਕੱਠੇ ਨਹੀਂ ਜਾਣਾ, ਅੱਜ ਗੱਲ ਕਹਿਤੀ।
ਆ ਮਾਮਾ ਤੇ ਆਪ ਕੀ ਜਾਂਦਾ।
ਜੇ ਜਾਵਾਂਗੇ ਤਾਂ ਬੰਦਾ ਤੀਜਾ ਨਾਲ ਹੋਊਗਾ। ਨਹੀਂ, ਆਪਾਂ ਦੋਨੇ ਇਕੱਠੇ ਜਾਂਦੇ।
ਕਾਰਨ?
ਕਾਰਨ ਨਹੀਂ ਜਾਂਦੇ।
ਕਾਰਨ ਲੜਦੇ ਆਪਾਂ?
ਨਹੀਂ ਯਾਰ, ਲੜਦੇ ਹੀ ਨਹੀਂ।
ਹੋਰ?
ਆਪਾਂ ਲੜੀ ਜਾ ਕੇ ਕੁਛ ਨਹੀਂ ਹੁੰਦਾ।
ਹਾਂ।
ਆਪਾਂ ਕਬੂਤਰ ਨਹੀਂ ਨਿਗਾਹ ਰੱਖਦੇ।
ਨਹੀਂ ਯਾਰ, ਨਿਗਾਹ ਜੇ ਮਤਲਬ ਕਬੂਤਰ ਤਾਂ ਦੀ ਨਹੀਂ ਨਹੀਂ, ਐਂ ਕਰ ਨਹੀਂ ਯਾਰ, ਤੂੰ ਐਂ ਵੇਖ ਤੂੰ, ਜੇ ਕਬੂਤਰ ਤਾਂ ਤਾਂ ਭੱਜ ਗਿਆ, ਉਹਦੇ ਹੁਣ ਨਿਗਾਹ ਕਾਹਦੀ ਹੈ?
ਛੱਡ ਆਉਣੇ ਯਾਰ ਉਹ। ਨਹੀਂ ਯਾਰ।
ਹੁਣ ਜੇ ਆਪਣੇ ਸਾਹਮਣੇ ਡਿੱਗਿਆ ਹੋਵੇ, ਆਪਾਂ ਨਾ ਲਿਆਈ ਹੋਈਏ, ਉਹ ਤਾਂ ਗੱਲ ਵੱਖਰੀ ਹੈ ਯਾਰ। ਹਾਂ ਮੁੰਡੋ, ਚੱਲ ਗਏ?
ਹਾਂ ਹਾਂ, ਚੱਲਦੇ ਆ
ਜੀ। ਮੈਂ ਕਾਂਟੈਕਟ ਲਈ ਆ, ਮੂਹਰੇ ਆ ਜਾਂਦਾ ਭੈੜੇ ਮੂੰਹ ਵਾਲਾ ਏ।
ਕੱਲ ਨਹੀਂ ਮੂਹਰੇ ਹੁੰਦਾ ਸੀ,
ਅੱਜ ਜੀਭਾਂ ਪੂਰੀਆਂ ਕੱਢੀਆਂ ਨੇ ਸਾਡੇ ਕੋਲ ਆ ਕੇ ਨੇ।
ਆਂਡਾ ਯਾਰ ਫਿਰ ਲਾਉਣੀ ਹੈ, ਮਾੜਾ ਮੋਟਾ ਤਿਆਰੀ ਕਰਨੀ ਪੈਂਦੀ ਹੈ।
ਚਲੋ ਜੀ, ਚੱਲੀਏ ਫਿਰ।
ਚੱਲਦੇ ਆ ਜੀ।
ਇਹ ਬਾਈ ਗੋਰੇ ਕੋਲੇ ਗੁਰੂਸਰ ਤੇ ਬਾਈ ਇਹ ਸੈਟਅਪ ਚੈੱਕ ਕਰ ਲਓ। ਹਾਂ, ਦਿਓ ਜੀ ਬਿਆਨਬਾਜ਼ੀ ਦਿਓ, ਬਿਆਨਬਾਜ਼ੀ ਇੱਧਰ ਵੀ ਦੇ ਦਿਓ, ਬਿਆਨਬਾਜ਼ੀ ਇੱਧਰ ਵੀ ਦੇ ਦਿਓ ਮਾੜੀ ਮੋਟੀ।
ਮੇਨ ਤਾਂ ਮਿਲਣ ਆਏ ਆ ਜੀ। ਬਿਆਨਬਾਜੀ ਮੈਂ ਮੇਨ ਤਾਂ ਮਿਲਣ ਆਏ ਆ, ਨਾ ਤਾਂ ਕੋਈ ਬਾਹਲੇ ਕਬੂਤਰ ਕੋਲ, ਨਾ ਕੋਈ ਬਾਹਲੀਆਂ ਬਾਈ ਵਿੱਚ ਕੈਪਚਰ ਕਰਨਾ, ਬਸ ਇਸ ਤੋਂ ਊਂ ਹੀ ਮਿਲਣ ਆ ਗਏ ਬਸ।
ਹਾਂ, ਬਸ ਸੈਟਅਪ ਜਿਹਾ ਦਿਖਾ ਦਾਂਗੇ ਮਾੜਾ ਮੋਟਾ ਵੀ ਆਹ ਖੁੱਡੇ ਨਵੇਂ ਪਾਏ ਆ, ਉਹ ਪਹਿਲਾਂ ਵਾਲੇ ਪੁਰਾਣੇ ਹੈਗੇ।
ਮਾੜਾ ਮੋਟਾ ਸੈਟਅਪ ਦਿਖਾਵਾਂਗੇ, ਇੰਟਰਵਿਊ ਟਾਈਪ ਕੰਮ ਨਹੀਂ ਕਰਦੇ, ਉਹੀ ਨਾਰਮਲੀ ਆਏ ਆ ਬਸ।
ਨਹੀਂ ਨਹੀਂ, ਉਹ ਨਹੀਂ, ਜਿਵੇਂ ਆਮ ਭਰਾਵਾਂ ਵਾਲਾ ਕੰਮ ਬਹਿ ਕੇ ਮੁੜਨਾ ਹੀ ਹੈ।
ਅੱਖਾਂ 'ਚ ਪਾਣੀ ਦੇ, ਮੇਰੇ ਅੱਖਾਂ ਭਰ ਗਈਆਂ ਵਾ, ਬੜਾ ਭਾਵੁਕ ਹੋ ਜਾਂਦਾ, ਦੇਖੋ ਅੱਖਾਂ 'ਚ ਪਾਣੀ ਆ ਗਿਆ ਮੇਰੇ ਸੌਣ।
ਨਹੀਂ ਰੋਣਾ ਨਹੀਂ ਜੀ।
ਉਹ ਮਾਰੋ।
ਇੱਕ ਮਿੰਟ, ਫੋਨ ਡਿੱਗ ਪਿਆ ਜੀ। ਹਾਂ ਬਾਬਿਓ, ਤੇ ਆ ਗਏ ਗੁਰੂਸਰ ਤੋਂ ਆਪਾਂ, ਠੀਕ ਹੈ, ਪਿੰਡ ਤੇ ਆਏ ਹੋ ਗਿਆ। ਆਪਾਂ ਆਏ 4:20 ਦੇ ਪਿੰਡ ਆ ਗਏ ਸੀ ਤੇ ਉਹ ਬਾਈ ਸਾਨੂੰ ਟੱਕਰਿਆ ਨਹੀਂ ਯਾਰ, ਕਾਰਨ ਉਹ ਥੋੜਾ ਕੋਈ ਕੰਮ ਧੰਦਾ ਹੋ ਗਿਆ ਬਾਈ ਨੂੰ। ਤੇ ਅਸੀਂ ਤਾਂ ਉੱਥੇ ਬਹਿ ਬੂ ਕੇ ਮੁੜੇ, ਮਾੜੀ ਮੋਟੀ ਮਨਪ੍ਰੀਤ ਨੇ ਵੀਡੀਓ ਬਣਾਈ ਆ ਤੇ ਬਸ ਮਾੜੀ ਮੋਟੀ ਮੈਂ ਬਣਾਈ, ਉਹ ਬਾਈ ਟੱਕਰਿਆ ਨਹੀਂ ਆਪ, ਉਹ ਥੋੜਾ ਜਿਹਾ ਕੰਮ ਧੰਦੇ ਸੀਗੇ ਹਨਾ ਯਾਰ, ਤੇ ਇਸ ਕਰਕੇ ਵੀਡੀਓ ਨਹੀਂ ਬਣੀ ਆਪਾਂ ਤੋਂ, ਉਨੀ ਜ਼ਿਆਦਾ ਨਹੀਂ ਬਣੀ, ਮਾੜੀ ਮੋਟੀ ਬਣਾਈ, ਦਿਖਾਤਾ। ਕਦੇ ਫੇਰ ਜਾਵਾਂ ਖੁੱਲੇ ਟਾਈਮ 'ਚ ਰਹਿਣਾ ਤੇ ਵਧੀਆ ਚੰਗੀ ਤਰ੍ਹਾਂ ਦਿਖਾ ਕੇ ਆਵਾਂਗੇ। ਤੇ ਅੱਜ ਕਰਾਂ ਵੀ ਉਹਨਾਂ ਫਾਉ ਨਹੀਂ ਪਿਆ ਵੀਡੀਓ ਬਣਾਉਣ ਦਾ ਜ਼ਿਆਦਾਤਰ ਤਾਂ। ਤੇ ਹੁਣ ਮੈਂ ਤਾਂ ਬੈਠੀ ਸੀ, ਹੁਣ ਵੀਡੀਓ ਪਾਈ ਤਾਂ ਅੱਗੇ ਮੈਂ ਤੜਕੇ ਸੰਦਿਆ ਵੀਡੀਓ ਆਪਾਂ ਅਪਲੋਡ ਕਰ ਦਿੰਦੇ ਹਾਂ YouTube ਤੇ, ਵੀ ਅਨਲਿਸਟ ਕਰਕੇ ਰੱਖ ਦਿੰਦੇ ਹੁੰਦੇ ਆ ਵੀ ਮੁੜ ਕੇ ਇਕੱਲੀ ਪਬਲਿਕ ਕਰਨੀ ਜਿਹਨਾਂ। ਤੇ ਉਹ ਹੁਣ ਚੱਕਰ ਆਇਆ ਵਾ, ਹੁਣ ਵੀਡੀਓ ਹੁਣ ਪਾ ਕੇ ਟਾਈਮ ਹੈ ਜੀ। ਤੇ ਹੁਣ ਜਾਣਾ ਮਨਪ੍ਰੀਤ ਕੋਲੇ ਤੇ 5 5:30 ਹੋ ਗਏ ਤੇ ਚੱਲ ਕੇ ਵੇਖਦੇ ਹਾਂ ਉੱਥੇ ਕੀ ਬਣੀ ਜਾਂਦਾ, ਕੀ ਕਰੀ ਜਾਂਦੇ ਆ ਚੋਬਰ ਆਪਣੇ ਨਾਲ। ਤੇ ਚਲੋ ਫਿਰ ਵੀਡੀਓ ਪਾਤੀ ਤੇ ਚੱਲੀਏ ਮਨਪ੍ਰੀਤ ਕੋਲੇ। 8-10 ਮਿੰਟ ਤਾਂ ਵੀਡੀਓ ਪੂਰੀ ਕਰਾਂਗੇ ਕਰਾਂਗੇ, ਠੀਕ ਹੈ, ਹੋਰ ਨਾ ਕੁਛ ਹੋਇਆ ਤਾਂ। ਚਲੋ ਬਾਬਿਓ ਚੱਲੀਏ ਤੇ ਚੱਲ ਕੇ ਵੇਖਦੇ ਕੀ ਬਣਦਾ। ਆ ਗਿਆ ਇੱਧਰ ਆਪਣੇ ਪਿੰਜਨ ਹਾਊਸ ਤੇ। ਚੋਬਰ ਮੇਰੇ ਕੋਲ ਬੈਠਾ ਬੈਠਾ ਉੱਠ ਕੇ ਬਾਹਰ ਜਾ ਵੜਿਆ। ਕਿਹੜੀਆਂ ਗੱਲਾਂ ਕਰੀ ਜਾਂਦੇ ਇਹਨਾਂ ਨੂੰ? ਫੋਨ ਆਇਆ ਪਿਆ ਨੂੰ।
ਜੋ ਤੁਹਾਡਾ ਦਿਲ ਕਹਿੰਦਾ। ਹੂੰ।
ਆਸ਼ਕੀ ਕਰੀ ਜਾਂਦਾ ਮੁੰਡਾ, ਮੁੰਡਾ ਆਸ਼ਕੀ ਕਰੀ ਜਾਂਦਾ, ਕਹਿੰਦੇ ਖਿੱਚੀ ਆਉਂਦਾ ਕੰਮ ਪੂਰਾ।
ਨਹੀਂ, ਕੋਈ ਤਾਂ ਕੋਈ ਨਹੀਂ।
ਓਏ ਦਾਣੇ ਤੈਨੂੰ ਪਾ ਦੇ ਕਬੂਤਰਾਂ ਨੂੰ ਓਏ,
ਹਾਂ ਹਾਂ, ਪਾ ਦੇ।
ਮੇਰੇ ਆਉਣ ਤੋਂ ਪਹਿਲੇ ਪਾ ਦੇ। ਤੁਹਾਨੂੰ ਪਤਾ ਨਹੀਂ ਤੁਹਾਡੇ ਉਸਤਾਦ ਨੇ ਆਉਣੇ ਵੀ ਮੇਰੇ ਤੋਂ ਬਿਨਾਂ ਦਾਣੇ ਖਾਂਦੇ ਨਹੀਂ ਇਹ, ਜਵਾਕਾਂ ਵਾਲੀਆਂ ਗੱਲਾਂ ਤੁਹਾਡੀਆਂ ਉਹੀ।
ਹੈਲੋ।
ਤੇ ਮੈਂ ਹੁਣ ਕਰਦੀ ਆ ਵੀਡੀਓ ਦੀ ਐਂਡਿੰਗ। ਘਰੇ ਆ ਗਏ ਸੀ ਨਾ, ਮਨਪ੍ਰੀਤ ਕੋਲੋਂ ਗੱਲਾਂ ਬਾਤਾਂ ਕਰਕੇ ਆ ਗਏ ਬਸ। ਤੇ ਮੈਂ ਯਾਰ ਕਰਦੀ ਆ ਵੀਡੀਓ ਦੀ ਐਂਡਿੰਗ, ਰੋਟੀ ਪਾਣੀ ਖਾਂਦੇ ਆ ਤੇ ਫੋਨ ਫਾਨ ਵੇਖਦੇ ਦੂਆ ਚ, ਹੋਰ ਕੁਛ ਤਾਂ ਕਰਨਾ ਨਹੀਂ ਮੇਰੇ ਹਿਸਾਬ ਨਾਲ। ਕੱਲ੍ਹ ਨੂੰ ਸੱਚ, ਹਾਂ ਯਾਰ, ਕੱਲ੍ਹ ਨੂੰ ਕੱਢਦੇ ਆ ਕਬੂਤਰ ਬਾਹਰ ਆਪਾਂ ਵੀ ਬਾਜੀ ਤਿਆਰੀ ਕਰ। ਮਨ ਕੱਲ੍ਹ ਨੂੰ 7 ਕਬੂਤਰ ਕੱਢਣੇ ਜਿਹੜੇ ਆਪਾਂ ਰੰਗ ਲਾਏ ਸੀ ਕੱਲ੍ਹ ਹਨਾ, ਉਹ ਕੱਢਣੇ ਆ ਬਾਹਰ। ਤੇ ਬਸ ਆਪਣੀਆਂ ਬਾਜ਼ੀਆਂ ਦੇ ਨੇੜੇ ਤੇ ਕਰਦੇ ਆ ਸਿੱਧੇ ਸਿੱਧੇ ਹਨਾ ਸਾਰੇ 7। ਤੇ ਫਿਰ ਮਤਲਬ ਗਿਲਜੇ ਵਾਲੇ ਬਾਈ ਛੱਡਣੀ ਆ ਸ਼ਾਇਦ, ਮਨ ਪੇ ਖਣੀ 23 ਦੀ ਖਣੀ 25 ਦੀ, ਇੱਥੇ ਕੁਛ ਹੈ ਸ਼ਾਇਦ ਤੱਕ ਐਸੇ ਮਹੀਨੇ ਦੀ, ਮਾਰਚ ਦੀ।
ਤੇ ਕੱਲ੍ਹ ਨੂੰ ਦਿਖਾਉਣੇ ਆ ਤੁਹਾਨੂੰ ਵੀ ਪਹਿਲੀ ਉਡਾਈ 'ਚ ਕਿੰਨੇ ਕੁ ਉੱਡ ਕੇ ਆਉਂਦੇ ਕਬੂਤਰ, ਕਿਵੇਂ ਕੁਛ ਕਰਦੇ ਆ। ਬਸ ਅੱਜ ਤੋਂ ਕੰਮ, ਕੱਲ੍ਹ ਤੋਂ ਕੰਮ ਸਟਾਰਟ ਆ, ਖੱਦਾ ਹੀ ਪਾਉਣਾ ਹੁਣ ਆਪਾਂ। ਹੁਣ ਵੇਖੀ ਚੱਲਿਓ ਬਣਦਾ ਕੀ ਆ, ਹਨਾ। ਤੇ ਚਲੋ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you. Video ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੇ ਹੁਣ ਵੀਡੀਓ ਰੋਜ਼ ਆਈਆਂ ਆਇਆ ਕਰਨਗੀਆਂ ਡੇਲੀ YouTube ਤੇ। ਤੇ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you ਤੇ ਰੱਬ ਰਾਖਾ, ਬਾਏ ਬਾਏ।